ਸਾਰੇ ਸਮਾਨ ਨੂੰ ਇਸ ਤਰ੍ਹਾਂ ਮਿਕਸ ਕਰ ਲੈਣਾ। ਦੇਖੋ ਬਣ ਕੇ ਕਿੰਨਾ ਸੋਹਣਾ ਤਿਆਰ ਹੋ ਗਿਆ ਜੀ। ਭਾਰ ਘਟਾਉਣ ਵਿੱਚ ਇਹ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ ਜੀ। ਜੇ ਕਰ ਲੈਣਾ, ਸਿਰਫ ਦੋ ਮਿੰਟ ਦੇ ਵਿੱਚ ਹੀ ਬਣ ਕੇ ਰੈਡੀ ਹੋ ਜਾਂਦਾ। ਦੇਖੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ। ਸੋ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੀ weight lose recipe ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਆਪਣਾ weight ਘੱਟ ਕਰਨਾ ਚਾਹੁੰਦੇ ਹੋ, ਜਿਹੜੇ ਬਹੁਤ ਸਾਰੇ ਮੇਰੇ ਭੈਣ ਭਰਾ ਹੈਗੇ ਨੇ ਜਿਹੜੇ ਕਹਿੰਦੇ ਵੀ ਅਸੀਂ ਨੋਨ ਵੈਜ ਨਹੀਂ ਖਾਂਦੇ ਹੈਗੇ, ਬਟ ਅਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹਾਂ, ਵੀ ਸਾਨੂੰ ਜਿਹੜੀ ਹਾਈ ਪ੍ਰੋਟੀਨ ਡਾਈਟ ਹੈ ਜਿਹੜੀ, ਸਾਨੂੰ ਉਹਦੇ ਬਾਰੇ ਦੱਸਿਆ ਜਾਵੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਵੇਸਣ ਦਾ ਚਿੱਲਾ, ਤੁਸੀਂ ਸੁਣਿਆ ਹੋਣਾ ਨਾ, ਜਿਵੇਂ ਇੱਕ ਵੇਸਣ ਦਾ ਪਕੌੜਾ ਹੁੰਦਾ, ਇੱਕ ਵੇਸਣ ਦਾ ਚਿੱਲਾ ਵੀ ਹੁੰਦਾ ਵਾ, ਲੇਕਿਨ ਉਹ ਹਾਈ ਪ੍ਰੋਟੀਨ ਵਾਲਾ ਹੋਏਗਾ, ਜਿਹੜਾ ਆਪਾਂ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਣਾਉਣਾ ਸਿਖਾਵਾਂਗਾ। ਅਗਰ ਤੁਸੀਂ ਆਪਣਾ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੂੰ ਆਪਣੀ ਕਿਸੇ ਵੀ ਮੀਲ ਦੇ ਵਿੱਚ ਤੁਸੀਂ ਇਸ ਨੂੰ ਸ਼ਾਮਿਲ ਕਰ ਸਕਦੇ ਹੋ। ਬਹੁਤ ਹੀ ਸੌਖਾ ਇਸ ਨੂੰ ਬਣਾਉਣਾ ਵਾ, ਇਹਦੇ ਵਾਸਤੇ ਕੋਈ ਜ਼ਿਆਦਾ ਚੀਜ਼ ਤੁਹਾਨੂੰ ਲੈਣ ਦੀ ਲੋੜ ਨਹੀਂ ਹੈਗੀ। ਵੇਸਣ ਹਰ ਇੱਕ ਦੇ ਘਰੇ ਹੁੰਦਾ ਹੀ ਆ, ਤੇ ਥੋੜ੍ਹਾ ਜਿਹਾ ਆਪਾਂ ਨੂੰ ਪਨੀਰ ਲੈਣਾ ਪਏਗਾ, ਤੇ ਉਹਨੂੰ ਕਿਵੇਂ ਬਣਾਉਣਾ, ਉਹਦੇ ਵਿੱਚ ਕਿਹੜੀ ਕਿਹੜੀ ਚੀਜ਼ ਪਏਗੀ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਜਿਹੜੇ ਮੇਰੇ ਭੈਣ ਭਰਾ ਜਿਹੜੇ ਨੋਨ ਵੈਜ ਨਹੀਂ ਖਾਂਦੇ ਹੈਗੇ, ਸਿਰਫ ਵੈਜ ਹੀ ਖਾਂਦੇ ਨੇ ਹਨਾ, ਤੇ ਉਹਨਾਂ ਵਾਸਤੇ ਇਹ ਡਾਈਟ ਬਹੁਤ ਹੀ ਵਧੀਆ। ਅਗਰ ਤੁਸੀਂ ਇਹ ਵੇਸਣ ਚਿੱਲਾ ਤੁਸੀਂ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਜਿਹੜਾ ਤੁਹਾਡਾ ਬੋਡੀ weight ਆ, ਬਹੁਤ ਹੀ ਛੇਤੀ ਤੁਹਾਡਾ ਬੋਡੀ weight ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਜਿਹੜਾ ਵੇਸਣ ਚਿੱਲਾ ਜੀ ਇਹ ਹਾਈ ਪ੍ਰੋਟੀਨ ਡਾਈਟ ਹੈ ਜੀ, ਇਹਦੇ ਵਿੱਚ ਹਾਈ ਪ੍ਰੋਟੀਨ ਬਹੁਤ ਜ਼ਿਆਦਾ ਪਾਇਆ ਜਾਂਦਾ ਵਾ। ਉਹਦੇ ਵਾਸਤੇ ਸਾਨੂੰ ਕੀ ਕੀ ਚਾਹੀਦਾ ਜੀ? ਉਹਦੇ ਵਾਸਤੇ ਦੇਖੋ, ਸਾਨੂੰ ਸਭ ਤੋਂ ਪਹਿਲਾਂ ਚਾਹੀਦਾ ਜੀ ਸਾਨੂੰ ਸੌ ਦੋ ਸੌ ਗ੍ਰਾਮ ਸਾਨੂੰ ਪਨੀਰ ਚਾਹੀਦਾ। ਸੌ ਗ੍ਰਾਮ ਅਸੀਂ ਪਨੀਰ ਲਵਾਂਗੇ ਜੀ, ਤੇ ਬਰੀਕ ਬਰੀਕ ਪਿਆਜ਼ ਤੁਸੀਂ ਇੱਕ ਕੱਟ ਲੈਣਾ, ਤੇ ਅਸੀਂ ਸ਼ਿਮਲਾ ਮਿਰਚ ਬਰੀਕ ਬਰੀਕ ਕੱਟੀ ਆ, ਤੇ ਨਾਲ ਹੀ ਅਸੀਂ ਇੱਕ ਛੋਟਾ ਜਿਹਾ ਟਮਾਟਰ ਅਸੀਂ ਬਰੀਕ ਬਰੀਕ ਕੱਟ ਲਿਆ ਜੀ। ਤੇ ਉਸ ਤੋਂ ਬਾਅਦ ਤੁਸੀਂ ਲੈਣਾ ਇੱਕ ਵੇਸਣ ਲੈਣਾ, ਤੁਸੀਂ ਸੌ ਗ੍ਰਾਮ ਵੇਸਣ ਲੈਣਾ ਜੀ। ਮੈਂ ਥੋੜ੍ਹਾ ਜਿਹਾ ਜ਼ਿਆਦਾ ਲਿਆ ਵਾ, ਜਿੰਨਾ ਤੁਹਾਡਾ ਵੇਸਣ ਹੋਏਗਾ, ਮੰਨ ਕੇ ਚੱਲੋ ਤੁਹਾਡਾ ਸੌ ਗ੍ਰਾਮ ਵੇਸਣ ਆ ਤਾਂ ਤੁਸੀਂ ਸੌ ਗ੍ਰਾਮ ਹੀ ਪਨੀਰ ਲੈਣਾ ਜੀ। ਟਮਾਟਰ ਪਿਆਜ਼ ਆ ਜਿਹੜੇ ਤੁਸੀਂ ਉਹ ਆਪਣੀ ਚੋਇਸ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ, ਜਿੰਨਾ ਤੁਹਾਡਾ ਦਿਲ ਕਰਦਾ ਵਾ। ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਤੁਸੀਂ ਇੱਕ ਜਿਹੜਾ ਪਨੀਰ ਤੁਸੀਂ ਸੌ ਗ੍ਰਾਮ ਲਿਆ ਜੀ, ਆਪਾਂ ਇਹਨੂੰ ਕੱਦੂਕਸ਼ ਕਰ ਲੈਣਾ ਇੱਦਾਂ। ਤੁਸੀਂ ਇਹਨੂੰ ਬਰੀਕ ਬਰੀਕ ਕੱਦੂਕਸ਼ ਕਰਕੇ ਰੱਖ ਲੈਣਾ, ਜਾਂ ਫਿਰ ਤੁਸੀਂ ਇਹਨੂੰ ਹੱਥ ਦੇ ਨਾਲ ਵੀ ਇਹਨੂੰ ਬਰੀਕ ਬਰੀਕ ਤੁਸੀਂ ਪੀਸ ਸਕਦੇ ਹੋ ਜੀ। ਤੁਸੀਂ ਆਹ ਦੇਖੋ ਜੀ, ਸਾਡਾ ਜਿਹੜਾ ਪਨੀਰ ਹੈ ਜੀ, ਇਹਨੂੰ ਅਸੀਂ ਕੱਦੂਕਸ਼ ਕਰਕੇ ਅਸੀਂ ਇਸ ਨੂੰ ਰੈਡੀ ਕਰ ਲਿਆ। ਆਹ ਸਾਡਾ ਪਨੀਰ ਹੈ ਜਿਹੜਾ ਇਸ ਤਰ੍ਹਾਂ ਦਾ ਬਣ ਕੇ ਰੈਡੀ ਹੋ ਗਿਆ ਜੀ। ਹੁਣ ਅਸੀਂ ਇਹ ਕੀ ਕਰਨਾ ਵਾ, ਅਸੀਂ ਹੁਣ ਕੀ ਕਰਨਾ, ਇੱਕ ਅਸੀਂ ਖਾਲੀ ਬੋਲ ਲੈਣੀ ਹੈ ਜੀ। ਖਾਲੀ ਬੋਲ ਦੇ ਵਿੱਚ ਕੀ ਕਰਨਾ ਅਸੀਂ, ਆਹ ਜਿਹੜਾ ਪਨੀਰ ਆ ਜੀ, ਅਸੀਂ ਆਪਣਾ ਪਨੀ ਸੋਰੀ ਜਿਹੜਾ ਜਿਹੜਾ ਵੇਸਣ ਆ ਜੀ ਸਾਡਾ, ਇਹ ਸੌ ਗ੍ਰਾਮ ਵੇਸਣ ਅਸੀਂ ਇਹਦੇ ਵਿੱਚ ਪਾ ਲੈਣਾ ਜੀ। ਵੇਸਣ ਪਾਉਣ ਤੋਂ ਬਾਅਦ ਜਿਹੜਾ ਅਸੀਂ ਪਨੀਰ ਸੀਗਾ, ਅਸੀਂ ਸੌ ਗ੍ਰਾਮ ਸੀ ਕੱਦੂਕਸ਼ ਕੀਤਾ ਸੀ, ਉਹ ਵੀ ਅਸੀਂ ਇਹਦੇ ਵਿੱਚ ਇਸ ਤਰ੍ਹਾਂ ਸਾਰਾ ਅਸੀਂ ਪਾ ਦੇਣਾ ਜੀ। ਇਹਨੂੰ ਇਸ ਤਰ੍ਹਾਂ ਪਾ ਕੇ ਸਾਰੇ ਨੂੰ ਮੁੜ ਕੇ ਅਸੀਂ ਇਹਦੇ ਵਿੱਚ ਪਾ ਦੇਣੇ ਟਮਾਟਰ ਪਾ ਦੇਣੇ ਜੀ। ਟਮਾਟਰ ਪਾ ਕੇ ਅਸੀਂ ਇਹਦੇ ਵਿੱਚ ਸ਼ਿਮਲਾ ਮਿਰਚ ਜਿਹੜੀ ਬਰੀਕ ਬਰੀਕ ਕੱਟੀ ਸੀ, ਇਹਦੇ ਬਾਅਦ 'ਚੋਂ ਆਪਾਂ ਟਮਾਟਰ ਵੀ ਇਹਦੇ ਵਿੱਚ ਪਾ ਦੇਣਾ, ਪਿਆਜ਼ ਟਮਾਟਰ ਸਾਰਾ ਕੁਛ ਪਾ ਦੇਣਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣੀ ਜੀ, ਬਾਅਦ 'ਚ ਇਹਦੇ ਵਿੱਚ ਆਪਾਂ ਪਾਉਣੀ ਹੈ ਕਾਲੀ ਮਿਰਚ ਪਾਉਣੀ ਹੈ ਆਪਾਂ ਥੋੜ੍ਹੀ ਜਿਹੀ ਇਹਦੇ ਉੱਪਰ ਕਾਲੀ ਮਿਰਚ ਪਾ ਦਾਂਗੇ, ਤੁਸੀਂ ਆਪਣੇ ਹਿਸਾਬ ਦੇ ਮੁਤਾਬਿਕ ਪਾ ਸਕਦੇ ਹੋ। ਇਹਦੇ ਵਿੱਚ ਪਾ ਕੇ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ ਪਾਵਾਂਗੇ ਥੋੜ੍ਹਾ ਜਿਹਾ, ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਲੈਣਾ ਜਿੰਨਾ ਤੁਹਾਨੂੰ ਸਵਾਦ ਲੱਗੇ ਨਮਕ, ਤੁਸੀਂ ਇਹਨੂੰ ਪਾ ਲੈਣਾ। ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਗਲਾਸ ਪਾਣੀ ਜੀ। ਇਹਦੇ 'ਚ ਪਾਣੀ ਪਾ ਕੇ ਆਪਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਲਾਂਗੇ ਜੀ।
ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲੈਣਾ ਇਸ ਤਰ੍ਹਾਂ, ਇਹ ਜਦੋਂ ਤੱਕ ਇਹ ਤੁਹਾਡੇ ਪਿਆਜ਼, ਟਮਾਟਰ ਜਿਹੜਾ ਸਾਰਾ ਕੁਝ ਤੁਹਾਡਾ ਮਟੀਰੀਅਲ ਜਿਹੜਾ ਇਹ ਚੰਗੀ ਤਰ੍ਹਾਂ ਮਿਕਸ ਨਹੀਂ ਹੁੰਦਾ ਜੀ। ਹਾਂਜੀ, ਆਹ ਦੇਖੋ ਜੀ, ਆਪਣਾ ਜਿਹੜਾ ਵੇਸਣ ਆਪਣਾ ਸਾਰਾ ਸੀ, ਜਿਹੜਾ ਆਪਾਂ ਇਹਦੇ ਵਿੱਚ ਮਟੀਰੀਅਲ ਆਪਾਂ ਸਾਰਾ ਕੁਝ ਪਾਇਆ ਸੀ, ਇਹਦੇ ਵਿੱਚ ਪਨੀਰ ਵਗੈਰਾ ਸਾਰਾ ਕੁਝ ਆਪਣਾ ਘੋਲ ਕੇ ਚੰਗੀ ਤਰ੍ਹਾਂ ਦੇਖੋ ਮਿਕਸ ਹੋ ਕੇ ਰੈਡੀ ਹੋ ਚੁੱਕਿਆ। ਦੇਖੋ ਜੀ, ਇਹਦੇ ਵਿੱਚ ਗੱਠਾ ਵੀ ਨਹੀਂ ਬਣੀ ਹੈਗੀ। ਤੁਸੀਂ ਇਹਨੂੰ ਕਰ ਲੈਣਾ, ਸਿਰਫ ਦੋ ਮਿੰਟ ਦੇ ਵਿੱਚ ਹੀ ਬਣ ਕੇ ਰੈਡੀ ਹੋ ਜਾਂਦਾ। ਦੇਖੋ ਜੀ, ਬਹੁਤ ਸੋਹਣਾ ਬਣ ਗਿਆ ਇਹ। ਠੀਕ ਹੈ ਜੀ। ਹੁਣ ਜਿਹੜਾ ਆਪਾਂ ਮਟੀਰੀਅਲ ਪਾਇਆ ਸੀ ਉਹ ਦੇਖੋ ਜੀ ਸਾਰਾ ਆਪਾਂ ਇਸ ਤਰ੍ਹਾਂ ਇਹਨੂੰ ਮਿਕਸ ਕਰ ਲਿਆ। ਮਿਕਸ ਕਰਨ ਤੋਂ ਬਾਅਦ ਆਪਾਂ ਤੁਸੀਂ ਇਹਨੂੰ ਤਵੇ ਦੇ ਉੱਤੇ ਬਣਾਉਣਾ। ਤਵੇ ਦੇ ਉੱਤੇ ਕੀ ਬਣਾਉਣਾ ਤਾਂ ਅਗਲਾ ਕੀ ਪ੍ਰੋਸੈਸ ਆ, ਚਲੋ ਜੀ ਆਓ ਅਗਲਾ ਮੈਂ ਤੁਹਾਨੂੰ ਪ੍ਰੋਸੈਸ ਦੱਸਦਾ। ਸਭ ਤੋਂ ਪਹਿਲਾਂ ਜੀ ਤੁਸੀਂ ਇੱਦਾਂ ਆਪਣਾ ਗੈਸ ਦੇ ਉੱਤੇ ਆਪਣਾ ਇੱਕ ਤੁਸੀਂ ਤਵਾ ਰੱਖ ਲੈਣਾ ਇਸ ਤਰ੍ਹਾਂ ਨਾ, ਤੁਸੀਂ ਨੋਨ ਸਟਿਕੀ ਤਵਾ ਜਿਹੜਾ ਵਰਤ ਲੈਣਾ। ਬਾਅਦ 'ਚ ਜਿਹੜਾ ਇਹ ਤੇ ਆਇਲ ਪਾਉਂਗੇ ਤੁਸੀਂ, ਸਾਰਾ ਆਇਲ ਤੁਸੀਂ ਇੱਦਾਂ ਫੈਲਾ ਲੈਣਾ। ਫੈਲਾਉਣ ਤੋਂ ਬਾਅਦ ਤੁਸੀਂ ਜਿਹੜਾ ਵੇਸਣ ਆਪਾਂ ਜਿਹੜਾ ਇਹਦੇ ਤੇ ਪਾਵਾਂਗੇ ਜੀ, ਬਸ ਆਇਲ ਦਾ ਤੁਸੀਂ ਘੱਟ ਤੋਂ ਘੱਟ ਇਸਤੇਮਾਲ ਕਰਨਾ। ਜਦੋਂ ਜਿਹੜਾ ਵੀ ਤੁਸੀਂ ਆਇਲ ਇਸਤੇਮਾਲ ਕਰਨਾ ਵਾ, ਤੁਸੀਂ ਉਹ ਆਇਲ ਲੈਣਾ ਵਾ ਓਲੀਵ ਆਇਲ। ਜ਼ਿਆਦਾਤਰ ਕੋਸ਼ਿਸ਼ ਕਰੇ ਵੀ ਓਲੀਵ ਆਇਲ ਹੋਵੇ ਜਿਹੜਾ ਉਹ ਅਸੀਂ ਵਰਤ ਸਕੀਏ। ਹੁਣ ਜਿਹੜਾ ਵੇਸਣ ਤੁਸੀਂ ਬਣਾਇਆ ਸੀ, ਉਹ ਦੀ ਮਦਦ ਨਾਲ ਤੁਸੀਂ ਨਾ ਇਹਦੇ ਉੱਪਰ ਹਲਕਾ ਹਲਕਾ ਜਿਹਾ ਪਾ ਦੇਣਾ। ਤੁਸੀਂ ਇਹਨੂੰ ਉਦੋਂ ਤੱਕ ਇਹਨੂੰ ਗੈਸ ਦੇ ਉੱਤੇ ਰੱਖਣਾ ਜਦੋਂ ਤੱਕ ਇਹ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ ਹੈਗਾ ਜੀ। ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਤੁਸੀਂ ਵਿੱਚ ਕੁਝ ਚੀਜ਼ਾਂ ਨੇ ਜਿਹੜੀਆਂ ਹਜੇ ਕੱਚੀਆਂ ਰਹਿ ਗਈਆਂ, ਹਜੇ ਨਾ ਇਹ ਪੱਕਿਆ ਨਹੀਂ ਹੈਗਾ। ਜਦੋਂ ਤੱਕ ਇਹ ਪੱਕੇਗਾ ਨਾ, ਦੋ ਚਾਰ ਮਿੰਟ ਦੇ ਵਿੱਚ ਪੱਕ ਜਾਂਦਾ, ਪਰ ਨਾਲ ਹੀ ਆਪਾਂ ਇਹਦਾ ਪਾਸਾ ਚੇਂਜ ਕਰ ਦਾਂਗੇ। ਜਿਹੜਾ ਥੱਲੇ ਉੱਪਰ ਆ ਜਾਏਗਾ, ਉੱਪਰਲਾ ਪਾਸਾ ਨੀਚੇ ਆ ਜਾਏਗਾ। ਜਦੋਂ ਆਪਾਂ ਇਹਦਾ ਪੱਕਣ ਦਾ ਵੇਟ ਕਰਨਾ, ਇਹਨੂੰ ਕੱਚਾ ਨਹੀਂ ਰੱਖਣਾ ਹੈਗਾ। ਜੇ ਅਗਰ ਤੁਸੀਂ ਕੱਚਾ ਖਾਓਗੇ, ਕੱਚੇ ਖਾਣ ਦਾ ਕੋਈ ਬੈਨੀਫਿਟ ਨਹੀਂ ਹੈਗਾ ਜੀ। ਹੁਣ ਆਪਾਂ ਇਹਦਾ ਜਿਹੜਾ ਪਾਸਾ ਜੀ ਆਪਾਂ ਇਹਦਾ ਚੇਂਜ ਕਰ ਦਾਂਗੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਨਾ, ਇਹਦਾ ਜਿਹੜਾ ਬਰਾਊਨ ਬਰਾਊਨ ਜਿਹਾ ਹੋ ਗਿਆ। ਤੁਸੀਂ ਜਦੋਂ ਸਮਝ ਲਓ, ਤੁਸੀਂ ਅੰਦਾਜ਼ਾ ਹੋ ਜਾਣਾ ਤੁਹਾਨੂੰ ਵੀ ਹਾਂ ਵੀ ਇਹ ਜਿਹੜੀ ਚੀਜ਼ ਆ ਸਾਡੀ ਜਿਹੜੀ ਪੱਕ ਗਈ। ਹੁਣ ਜਿਹੜਾ ਇਹਦਾ ਅਗਲਾ ਹੀ ਪਰਲਾ ਪਾਸਾ ਸੀ ਆਪਾਂ ਉਹ ਇਹਦਾ ਆਪਾਂ ਇਹਦਾ ਆਪਾਂ ਉਹ ਵੀ ਪਕਾ ਲੈਣਾ ਜੀ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਨੂੰ ਹਲਕਾ ਹਲਕਾ ਬਰੀਕ ਬਰੀਕ ਆਪਾਂ ਇਹਨੂੰ ਹਲਕਾ ਹਲਕਾ ਜਿਹਾ ਇੱਦਾਂ ਸੇਕਾ ਲਵਾ ਲੈਣਾ ਆਪਾਂ ਇਹਨੂੰ। ਇਸੇ ਤਰ੍ਹਾਂ ਦੀ ਜਿਹੜਾ ਵੀ ਤੁਹਾਡਾ ਸਾਰਾ ਵੇਸਣ ਸੀ ਤੁਸੀਂ ਇਹਨੂੰ ਰੈਡੀ ਕਰ ਲੈਣਾ। ਹੁਣ ਇਹਨੂੰ ਆਪਾਂ ਖਾਣਾ ਕਿਸ ਚੀਜ਼ ਨਾਲ ਆ ਜੀ, ਉਹ ਤੁਹਾਨੂੰ ਮੈਂ ਵੀਡੀਓ ਦੇ ਅੱਗੇ ਜਾ ਕੇ ਦੱਸਾਂਗਾ। ਸੋ ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਆਹ ਦੇਖ ਸਕਦੇ ਹੋ ਜੀ ਤੁਸੀਂ, ਸਾਡਾ ਜਿਹੜਾ ਵੇਸਣ ਪੂੜਾ ਹੈ ਨਾ, ਵੇਸਣ ਚੀਲਾ ਪੂੜਾ ਸਾਡਾ ਬਣ ਕੇ ਰੈਡੀ ਹੋ ਗਿਆ। ਇਹ ਥੋੜਾ ਜਿਹਾ ਜ਼ਿਆਦਾ ਸੜ ਗਿਆ ਤੇ ਆਪਣਾ ਇਹ ਬਣ ਕੇ ਰੈਡੀ ਹੋ ਗਿਆ ਜੀ। ਇਹ ਤੁਸੀਂ ਦੇਖ ਸਕਦੇ ਹੋ, ਆਪਣਾ ਇਹ ਬਣ ਕੇ ਹੁਣ ਰੈਡੀ ਹੋ ਗਿਆ ਜੀ ਆਪਣਾ ਇਹ। ਇਹ ਆਪਾਂ ਦੋ ਪੀਸ ਮੈਂ ਬਣਾ ਲਏ ਆਪਣੇ ਵਾਸਤੇ। ਹੁਣ ਤੁਸੀਂ ਇਹਨੂੰ ਖਾਣਾ ਕਿੱਦਾਂ, ਕਿਹੜੀ ਚੀਜ਼ ਨਾਲ ਖਾਣਾ, ਉਹ ਤੁਹਾਨੂੰ ਮੈਂ ਅੱਗੇ ਦੱਸਦਾ ਜੀ। ਹਾਂਜੀ, ਅੱਜ ਜਿਹੜਾ ਸਾਡਾ ਵੇਸਣ ਚੀਲਾ ਪੂੜਾ ਸੀ ਸਾਡਾ ਬਣ ਕੇ ਰੈਡੀ ਹੋ ਗਿਆ ਜੀ। ਹੁਣ ਇਹਨੂੰ ਤੁਸੀਂ ਲੈ ਲੈਣਾ ਇੱਦਾਂ ਦਹੀਂ ਆ ਆਪਣਾ, ਇਹ ਦਹੀਂ ਇੱਕ ਕੌਲੀ ਤੁਸੀਂ ਲੈ ਲੈਣੀ ਆ। ਇੱਕ ਕੌਲੀ ਦਹੀਂ ਤੁਸੀਂ ਜਿਹੜੀ ਲੈਣੀ ਆ ਉਹ ਲੋ ਫੈਟ ਵਾਲਾ ਦਹੀਂ ਲੈਣਾ ਤੁਸੀਂ, ਲੋ ਫੈਟ ਮਿਲਕ ਦਾ ਤੁਸੀਂ ਘਰ ਦੇ ਵਿੱਚ ਹੀ ਬਣਾ ਲੈਣਾ, ਤੁਸੀਂ ਉਹ ਲੈ ਲੈਣਾ ਤੇ ਤੁਸੀਂ ਇਹਦੇ ਨਾਲ ਇਹਨੂੰ ਸਰਵ ਕਰਨਾ ਜੀ। ਇਹਨੂੰ ਆਪਾਂ ਖਾ ਕੇ ਦੇਖਦੇ ਹਾਂ। ਵਾਕਿਆ ਯਾਰ ਬਹੁਤ ਸਵਾਦ ਬਣਿਆ ਵਾ। ਤੁਸੀਂ ਇੱਦਾਂ ਬਣਾ ਸਕਦੇ ਹੋ। ਹੁਣ ਜੇ ਆਪਾਂ ਗੱਲ ਕਰੀਏ ਇਹਨੂੰ ਤੁਸੀਂ ਮਤਲਬ ਵੀ ਖਾਣਾ ਕਦੋਂ ਆ, ਬਣਾਉਣਾ ਕਦੋਂ, ਤੁਸੀਂ ਇਹਨੂੰ ਤੁਸੀਂ ਦੁਪਹਿਰ ਦੇ ਟਾਈਮ ਤੁਸੀਂ ਹੈ ਨਾ ਬਣਾ ਸਕਦੇ ਹੋ, ਗਿਆਰਾਂ ਬਾਰਾਂ ਵਜੇ ਬਣਾ ਸਕਦੇ ਹੋ ਜਾਂ ਫਿਰ ਤੁਸੀਂ ਚਾਰ ਪੰਜ ਵਜੇ ਤੁਸੀਂ ਬਣਾ ਸਕਦੇ ਹੋ। ਇਹਦੇ ਵਿੱਚ ਹਾਈ ਪ੍ਰੋਟੀਨ ਹੈ, ਇਹਦੇ ਵਿੱਚ ਪਨੀਰ ਵਗੈਰਾ ਆਪਾਂ ਇਹਦੇ ਵਿੱਚ ਪਾਇਆ ਵਾ ਤੇ ਇਹ ਤੁਹਾਡੀ ਸਿਹਤ ਲਈ ਬਹੁਤ ਵਧੀਆ। ਤੇ ਤੁਹਾਡਾ ਜਿਹੜਾ ਤੁਹਾਡਾ ਬੋਡੀ weight ਆ, ਇਹ ਜਿਹੜਾ ਵੇਸਣ ਚਿੱਲਾ ਆਪਾਂ ਬਣਾਇਆ ਜੀ ਹੈ ਨਾ ਜੀ, ਇਹ ਤੁਹਾਡਾ ਜਿਹੜਾ ਬੋਡੀ weight ਘਟਾਉਣ ਦੇ ਵਿੱਚ ਤੁਹਾਡੀ ਬਹੁਤ ਬਹੁਤ ਹੀ ਜ਼ਿਆਦਾ ਤੁਹਾਡੀ ਹੈਲਪ ਕਰੇਗਾ ਤੇ ਤੁਹਾਡੀ ਸਰੀਰ ਨੂੰ ਇਹ ਪ੍ਰੋਟੀਨ ਦੇਵੇਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ।
ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।